ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਧਨੌਲਾ ਮੰਡੀ ਦੇ ਨੇੜੇ ਹੈ, ਬਰਨਾਲਾ ਵੀ ਇੱਥੋਂ ਨੇੜੇ ਆ ਤੇ ਸੰਗਰੂਰ ਵੀ ਨੇੜੇ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਦਾ ਨਾਮ ਪ੍ਰਦੀਪ ਤੇ ਇਹਦੇ ਕੋਲ ਹਰ ਟਾਈਮ ਗਾਵਾਂ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ 16 ਗਾਵਾਂ ਇੱਥੇ ਵਿਕਰੀ ਵਾਲੀਆਂ ਹੈ, ਜਿਨ੍ਹਾਂ ਚੋਂ ਅੰਦਾਜ਼ਾ ਅਸੀਂ 10 ਕੁ ਗਾਵਾਂ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਜਾਂ 12 ਗਾਵਾਂ ਦਿਖਾ ਦਿਆਂਗੇ। ਬਾਕੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਆ ਕੇ ਦੇਖ ਸਕਦਾ ਹੈ, ਆਪਦੀ ਤਸੱਲੀ ਕਰ ਸਕਦਾ ਹੈ। ਨੰਬਰ ਜਿਹੜਾ ਉਹ ਸਕਰੀਨ ਉੱਤੇ ਵੀਰ ਦਾ ਚੱਲਦਾ ਰਹਿਣਾ। ਸ਼ੁਰੂਆਤ ਪਹਿਲੇ ਨੰਬਰ ਵਾਲੀ ਗਾਂ ਤੋਂ ਕਰਾਂਗੇ। ਪ੍ਰਦੀਪ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਕਿੰਨੇ ਨਗ ਹੈ ਇਸ ਟਾਈਮ ਵਿੱਚ?
ਬਾਈ ਆਪਾਂ 18 ਕੁ ਵਹਿੜਾਂ ਦਿਖਾਵਾਂਗੇ, 10 ਵਹਿੜਾਂ ਆਪਾਂ ਸੇਲ ਕਰਤੇ, ਉਹ ਗੱਡੀ ਖੜੀ ਆ ਉਧਰੋਂ, ਆਪਾਂ ਕੈਮਰੇ 'ਚ ਦਿਖਾਈਆਂ ਨਹੀਂ ਤੇ ਇੱਧਰ ਜਾ ਰਹੀਆਂ ਨੇ ਮਹਾਰਾਸ਼ਟਰ।
ਠੀਕ ਹੈ, ਉਹ ਅੰਦਰ ਹੀ ਖੜੀਆਂ ਉਹਨਾਂ ਦੀਆਂ।
ਆਹ ਅੰਦਰ ਹੀ ਖੜੀਆਂ ਨੇ ਬਾਈ, ਫਿਰ ਆਪਾਂ ਵੀ ਦਿਖਾਉਣੀਆਂ ਕਾਹਦੇ ਲਈ ਨੇ ਹਨਾ।
ਸਹੀ ਹੈ। ਅੱਛਾ ਬਾਈ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਗਾਂ।
ਇਹ ਬਾਈ ਵਹਿੜਾਂ ਆਪਣੀਆਂ ਸਾਰੀਆਂ 5 ਦਿਨ 7 ਦਿਨ ਸੂਣ ਵਾਲੀਆਂ, ਕਿਉਂਕਿ ਜਿੰਨੀਆਂ ਸੂਈਆਂ ਵਹਿੜਾਂ ਸੀਗੀਆਂ 10 ਦੀਆਂ 10 ਉਹ ਗਾਹਕਾਂ ਨੇ ਲੈ ਲਈਆਂ, ਉਹਨਾਂ ਨੇ ਸਾਰੀਆਂ ਸੂਈਆਂ ਲਈਆਂ।
ਠੀਕ ਹੈ, ਓਕੇ।
ਤੇ ਜਿਹੜੀਆਂ ਵੀ ਵਹਿੜਾਂ ਦਿਖਾਵਾਂਗੇ ਬਾਈ ਸਾਰੀਆਂ ਮੰਨ ਕੇ ਦੂਜਾ ਸੂਆ, ਦੋ ਕੁ ਵਹਿੜਾਂ ਪਹਿਲਣਾ ਨੇ।
ਹਾਂ
ਵੱਡੀ ਗੱਲ ਇਹ ਆ ਬਾਈ, ਆਪਾਂ ਹਰ ਵੀਡੀਓ 'ਚ ਇਹ ਗੱਲ ਕਹਿੰਦੇ ਆ ਵੀ ਬਾਈ ਜੀ ਫੁੱਲ ਤਸੱਲੀ ਕਰੋ, ਸਾਹ ਵਾਲੀ ਚੀਜ਼ ਆ, ਵਪਾਰ ਕਰਦੇ ਆ ਹਨਾ, ਵੀ ਆਪਣੇ ਵੱਲੋਂ ਮਾੜੀ ਆਪਾਂ ਕਦੇ ਦਿੱਤੀ ਨਹੀਂ ਨਾ ਦੇਣੀ ਆ, ਕਿਉਂਕਿ ਹੁਣ ਆਪਣੇ ਘਰੇਲੂ ਵੀਰ ਵੀ ਇੱਕ ਹੁਣ ਲੈ ਕੇ ਗਏ ਨੇ ਵਹਿੜਾਂ 'ਚ ਚਾਰ ਆਪਾਂ ਤੋਂ, ਵੀ ਕਾਰਨ ਕੀ ਆ ਬਾਈ ਤਸੱਲੀ ਫੁੱਲ ਕਰ ਲਓ।
ਹਾਂ, ਠੀਕ ਹੈ, ਹਾਂ, ਸਹੀ ਹੈ।
ਹਾਂਜੀ, ਪਹਿਲਣ ਵਹਿੜ ਬਾਈ, ਇਹ ਫਾਰਮ ਦੀਆਂ ਵਹਿੜਾਂ ਨੇ।
ਦੱਸੀ ਡਿਟੇਲ ਬਾਈ।
ਪਹਿਲਣ ਵਹਿੜ ਇਹਨੇ ਬਾਈ ਦੁੱਧ ਦਿੱਤਾ ਜਿਹੜਾ ਪਿਛਲੇ ਸੂਏ ਬਾਈਆਂ ਨੇ ਦੱਸਿਆ 35 ਕਿਲੋ ਦੁੱਧ।
ਇਹ ਦੂਜਾ ਸੂਆ ਹੋ ਗਈ ਫਿਰ।
ਹਾਂ, ਦੂਜਾ ਸੂਆ ਪਹਿਲਣ ਨੇ ਮੰਨ ਕੇ 35 ਕਿਲੋ ਦੁੱਧ ਦਿੱਤਾ, ਇਹਦੇ 7 ਦਿਨ ਬਾਕੀ ਆ ਬਾਈ।
ਡਿਮਾਂਡ ਇਹਦੀ ਪ੍ਰਦੀਪ?
ਡਿਮਾਂਡ ਬਾਈ 1.25 ਲੱਖ ਰੁਪਏ ਦੀ ਵਹਿੜ ਦੇ ਤੋਰੀ ਕੇ ਦਿਖਾ ਦੇ, ਗਿਣਤੀ ਦੀਆਂ ਵਹਿੜਾਂ ਨੇ,
ਖੋਲੀ। ਸੋ 1,25,000।
ਹੌਲੀ ਐ ਲੰਬੀ।
ਸੋ ਦੇਖੋ ਦੋਸਤੋ, ਇਹ ਗਾਂ ਚੰਗੇ ਢਾਂਚੇ ਦੀ ਹੈ, ਸੋਹਣਾ ਹਵਾਨਾ ਹੈ, ਚਮਕ ਚੁਮਕ ਚੰਗੀ ਹੈ। ਸ਼ਾਮ ਦੇ ਟਾਈਮ ਜੇ ਤੇ ਸੂਰਜ ਛਿਪੇ ਜੇ ਤੇ ਵੀਡੀਓ ਬਣ ਰਹੀ ਹੈ। ਘੁਮਾਲਾ ਵੀਰੇ, ਉੱਧਰ ਦੀ ਘੁਮਾਲਾ, ਉੱਤੋਂ ਦੀ। ਹਵਾਨਾ ਚੰਗਾ ਭਰੂਗੀ, ਹਜੇ 7 ਦਿਨ ਬਾਕੀ ਹੈ।
ਬਾਡੀ weight ਬਹੁਤ ਆ ਬਾਈ ਇਹਦਾ, ਦੁੱਧ ਵੀ ਜੈਨੂਅਨ ਜਾਂ ਦੁੱਧ ਬਾਈ 30 ਕਿਲੋ ਦਾ ਜਮਾ ਨਾਰਮਲੀ ਦੇ ਦੂਗੀ।
ਠੀਕ ਹੈ,
ਬਰੀਡ ਨਸਲ ਬਹੁਤ ਆ, ਹਲੇ ਦੰਦਾਂ ਦੀ ਛਿੱਗੀ ਆ, ਤੇ 1.25 ਲੱਖ ਰੁਪਏ ਦੀ ਵਹਿੜ ਦੇ ਦੇ।
ਠੀਕ ਹੈ, ਓਕੇ। ਸੋ 1.25 ਲੱਖ ਰੁਪਏ ਦੀ, ਚੰਗਾ ਢਾਂਚਾ, ਉੱਤੋਂ ਵੀ ਖੁੱਲਾ ਡੁੱਲਾ ਹੈ।
ਚੱਲ ਪੁੱਤ।
ਪਹਿਲੇ ਨੰਬਰ ਤੇ। 2 ਨੰਬਰ ਤੇ ਇੱਕ ਹੋਰ ਵੈੜ ਦਿਖਾਉਣਾ।
ਬਾਈ 4 ਦੰਦ ਆ, ਸੂਆ ਦੂਜਾ ਬਾਈ, ਤਿਆਰੀ ਤੇ ਆ, 5-4 ਦਿਨ ਕੱਢ ਵੀ ਸਕਦੀ ਆ, ਸੂ ਵੀ ਸਕਦੀ ਆ, ਕਿਉਂਕਿ ਆਪਣੇ ਕੋਲੇ ਅੱਜ ਆਈ ਆ।
ਦਿਨ ਕਿੰਨੇ ਲੈਂਦੀ ਪ੍ਰਦੀਪ? ਰੇਟ ਬਾਈ ਇਹਦਾ?
ਰੇਟ ਬਾਈ ਇਹਦਾ ਵਾਜਬ 97,000,
97,000 ਦੋਸਤੋ ਰੇਟ।
4 ਦੰਦ।
ਦਿਨ 2-4 ਲੈ ਸਕਦੀ ਹੈ, ਪਹਿਲਾਂ ਵੀ ਸੂ ਸਕਦੀ।
ਤਿਆਰੀ ਬਾਈ ਬਹੁਤ ਕਰਨੀ ਆ। ਰੇਟ ਬਾਈ ਇਹ 1-2 ਦਿਨ ਵਾਲੀ ਆ, ਹੁਣ ਆਪਾਂ ਨੂੰ ਵੀ ਪਤਾ ਤਿਆਰੀ ਤੇ ਇਦਾਂ ਦੀ ਵਹਿੜ ਇੱਕ 10-15 ਦੀ ਵਿਕ ਜਾਂਦੀ ਆ ਬਾਈ।
ਕਮਾਲ ਹੀ ਬਾਈ। ਸੋ ਇਹਦਾ ਰੇਟ 97,000 ਵੀਰ ਨੇ ਰੱਖਿਆ।
2 ਨੰਬਰ ਤੇ ਤੁਸੀਂ ਇਹਨੂੰ ਦੇਖ ਰਹੇ ਹੋ। 3 ਨੰਬਰ ਤੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ, ਬੜਾ ਸੋਹਣਾ ਇਹਦਾ ਢਾਂਚਾ ਹੈ। ਸੋ ਇਹਨੂੰ ਵੀਰ ਬੰਨ ਦੂਗਾ ਤੇ 3 ਨੰਬਰ ਵਾਲੀ ਖੋਲ ਲੂ ਪ੍ਰਦੀਪ ਜਿਹੜੀ।
ਬਹੁਤ ਸਾਫ ਸੁਥਰੀਆਂ ਵਹਿੜਾਂ ਨੇ ਬਾਈ ਜਿੰਨੀਆਂ ਆਪਾਂ ਦਿਖਾਵਾਂਗੇ। ਦੇਖੋ, ਇਹ ਨਹੀਂ ਹੈਗਾ ਵੀ ਆਪਾਂ ਵੀਡੀਓ 'ਚ ਦਿਖਾਵਾਂਗੇ ਛੋਟੀਆਂ ਛੋਟੀਆਂ ਵੱਡੀਆਂ ਕਰਕੇ, ਉਹ ਕੰਮ ਹੈ ਨਹੀਂ। ਹੁਣ ਇਹ ਵਹਿੜ ਆ ਜਿਹੜੀ ਬਾਈ ਪੂਰੀ ਟੌਪ ਦੀ ਵਹਿੜ ਆ, ਪ੍ਰਮਾਤਮਾ ਸੁੱਖ ਰੱਖਿਆ ਇਹਨੇ, ਮੰਨ ਕੇ ਵੀ ਇੰਨੀ ਕੁ ਤਿਆਰ ਹੋਊ ਵੀ ਗੱਲਾਂ ਹੀ ਛੱਡ ਦੋ। ਇਹ ਬਾਈ ਪਹਿਲਣ ਵੱਛੀ ਆ ਗਈ।
3 ਨੰਬਰ ਕਿੰਨਵਾਂ ਸੂਆ?
ਪਹਿਲਣ ਬਾਈ, ਪਹਿਲਣ।
ਓਕੇ, ਦਿਨ ਕਿੰਨੇ ਲਓ?
ਇਹ ਲਈ ਬਾਈ ਆਪਾਂ ਘਰੇਲੂ ਭਰਾਵਾਂ ਤੋਂ ਆ। ਦੁੱਧ ਜਿਹੜਾ ਮਰਜ਼ੀ ਵੀਰ ਲੈ ਜੇ, 25-26 ਕਿਲੋ ਦੁੱਧ ਬਾਈ ਖਰਾ ਦੇ ਦੂਗੀ ਜਮਾ।
ਰੇਟ ਇਹਦਾ
ਰੇਟ ਬਾਈ ਇਹਦਾ ਰੱਖਿਆ ਆਪਾਂ ਨੇ 1,10,000 ਰੁਪਈਆ।
1.10 ਦੋਸਤੋ, ਚੰਗੇ ਢਾਂਚੇ ਦੀ ਹੈ।
ਸਟ੍ਰੇਟ ਦੇਖੋ ਬਾਈ ਕਿੰਨੀ ਆ, ਚਮਕ ਦਮਕ, ਲੇਵੇ ਦੀ ਕੁਆਲਿਟੀ, ਉੱਪਰੋਂ ਪੈਰਾਂ ਪੂਰਾਂ ਦੀ ਬਾਹਲੀ ਜ਼ਿਆਦੇ ਬਾਈ ਸੋਹਣੀ ਸਾਫ ਸੁਥਰੀ।
ਪੂਰਾ ਫਿਟਿੰਗ ਵਾਲਾ ਹਵਾਨਾ, ਹਜੇ ਦਿਨ ਪਏ ਆ ਵੈੜ ਦੇ, ਬਰੀਕ ਹੈ।
ਬਰੀਡ ਆ ਬਾਈ ਜਿੰਨੀ ਹੈਗੀ ਆ। ਦੇਖੋ ਵੀ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਕੋਈ ਕ੍ਰਾਸ ਪਾਣਾ ਜਾਂ ਹੋਰ ਆ ਹਨਾ। 25-26 ਕਿਲੋ ਦੁੱਧ ਜਮਾ ਜੈਨੂਅਨ ਦੇ ਦੂਗੀ।
ਪ੍ਰਦੀਪ, 4 ਨੰਬਰ ਤੇ ਜਿਹੜੀ ਗੱਲ।
4 ਨੰਬਰ ਵੈੜ ਬਾਈ ਜੀ, ਦੂਜਾ ਸੂਆ ਵੈੜ ਆ। ਇਹ ਫਾਰਮ 'ਚ ਲਈ ਆ, 34-35 ਕਿਲੋ ਦੁੱਧ ਦੱਸਿਆ ਭਰਾਵਾਂ ਨੇ ਆਪਾਂ ਨੂੰ। ਤਿਆਰੀ ਇਹਨੇ ਵੀ ਬਾਈ ਫੁੱਲ ਹੀ ਕਰਨੀ ਆ, 10 ਦਿਨਾਂ ਦੀ ਕੱਚੀ ਆ। ਖੋਲ ਪੁੱਤ।
ਕੀ ਡਿਮਾਂਡ ਰਹੂ ਇਹਦੀ?
ਡਿਮਾਂਡ ਅੱਜ ਵਾਲਾ ਰੇਟ ਬਾਈ ਜੀ 1,05,000 ਰੁਪਏ ਜੀ।
1.5 ਰੇਟ ਆ ਦੋਸਤੋ, ਹਜੇ 10 ਦਿਨ ਲੈਂਦੀ ਐ ਸੂਣ।
ਫੁੱਲ ਵੱਡੇ ਢਾਂਚੇ ਦੀ ਆ ਬਾਈ।
ਕੱਟ ਵਾਲਾ ਹਵਾਨਾ, ਬਾਕੀ ਤੁਰਦੀ
ਕੁਆਲਿਟੀ ਦੇਖੋ ਬਾਈ ਕਿੰਨੇ, ਜਿੰਨੇ ਜਾਨਵਰ ਦਿਖਾਵਾਂਗੇ ਬਾਈ ਬਰੀਡ ਵਾਲੇ ਦਿਖਾਵਾਂਗੇ ਵੀ ਤਿਆਰੀ ਤੇ ਬਾਈ ਇਦਾਂ ਦੀ ਗਾਂ ਗਈ, ਇਹ 140 45 ਦੀ ਗਾਂ ਵੀ ਵਿਕ ਸਕਦੀ ਆ।
ਹੱਥੀਂ ਚਵਾਈ ਵਾਲਾ ਥਣ, ਫਿਟਿੰਗ ਵਾਲਾ ਹਵਾਨਾ ਹੈ, ਮਤਲਬ ਉੱਤੋਂ ਪੂਰਾ ਭਰੂਗੀ ਜੋ ਚੌੜਾ ਹਵਾਨਾ ਹੋਊਗਾ। ਜਾਣ ਦੇ ਬਈ।
ਚਮਕ ਇੰਨੀ ਜ਼ਿਆਦਾ ਬਾਈ, ਉੱਤੋਂ ਢਾਂਚਾ ਦੇਖ ਲਓ, ਸਾਈਜ਼ ਕਿੰਨਾ ਗਾ। ਮੰਨ ਕੇ ਵੀ ਜਮਾ ਫੁੱਲ ਤਿਆਰੀ ਤੇ ਆਪਣੇ ਕੋਲੋਂ ਬਾਕੀ ਠੀਕ ਆ, ਨਹੀਂ ਆਪਾਂ ਨੂੰ ਪਤਾ ਵੀ ਆਪਾਂ ਕਹਿੰਦੇ ਨੇ ਵੀਡੀਓ 'ਚ ਵੱਧ ਵੀ ਜਾਂਦੀਆਂ, ਇਹ ਘਟ ਵੀ ਜਾਂਦੀਆਂ ਨੇ ਬਾਈ।
ਸਹੀ ਹੈ। ਰੇਟ ਰੱਖੇ 1.5,
1,05,000 ਅੱਜ ਵਾਲਾ ਰੇਟ ਬਾਈ। ਪਰ ਬਾਈ ਗਊ ਇਦਾਂ ਦੀ ਆ, ਜੇ ਕਿਸੇ ਭਰਾ ਨੇ ਤਿਆਰ ਕਰਕੇ ਵੇਚਣ ਨੂੰ ਵੀ ਲੈਣੀ ਆ ਤਾਂ 1.20-25 ਵਾਲਾ ਦਾ ਕੋਈ ਰੌਲਾ ਨਹੀਂ।
ਇਹ ਤੋਂ ਅੱਗੇ ਜਿਹੜੀ ਵਾਈਟ ਹੈ,
ਜਿਹੜੀ ਵਾਈਟ ਆ ਬਾਈ, ਇਹਦਾ ਵਾਜਬ ਰੇਟ ਆ 1,20,000 ਰੁਪਈਆ।
ਠੀਕ ਹੈ।
ਦੂਜਾ ਸੂਆ
ਦਿਨ ਪ੍ਰਦੀਪ ਕਿੰਨੇ ਲੈ ਜੂ?
ਬਾਈ, ਤਿਆਰੀ ਤੇ ਹਫਤਾ ਲਊਗੀ, ਚਿੱਟੀ ਆ ਦੁੱਧ ਵਰਗੀ ਜਮਾ।
ਹਵਾਨਾ ਦੇਖੋ, ਹਜੇ ਭਰਨਾ ਹੈ ਪੂਰਾ ਹਵਾਨਾ, ਸੋਹਣਾ ਰੰਗ ਹੈ। ਲਿਆ ਬਈ, 1,20,000 ਰੇਟ ਹੈ।
ਬਹੁਤ ਸੋਹਣੇ ਢਾਂਚੇ ਦੀ ਵਹਿੜ ਆ ਬਾਈ, ਭਲਾਂ ਪਾਉਣੀ ਇਹਨੇ ਚਾਲੂ ਕਰਤੀਆਂ
ਇਸ ਖੁਰਨੀ ਉੱਤੇ ਇੱਕ ਲਾਸਟ ਤੇ ਜਿਹੜੀ ਗਾਂ ਬੱਧੀ ਜੀ ਹੈ।
ਬਾਈ। ਬਹੁਤ ਸੋਹਣਾ ਥਣ ਲੱਗਿਆ ਇਹਦੇ ਕਰਮਾਂ ਵਾਲੀ ਦੇ। ਤੇ ਰੇਟ ਵੀ ਇਹਦਾ ਆਪਾਂ ਜਿਹੜਾ ਰੱਖਿਆ ਬਿਲਕੁਲ ਵਾਜਬ ਰੱਖਿਆ ਬਾਈ, 97,000 ਰੁਪਇਆ ਰੇਟ ਰੱਖਿਆ।
ਠੀਕ ਹੈ।
ਤੇ ਰੇਟ ਬਾਈ ਹਰੇਕ ਭਰਾ ਦੇ ਬਜਟ ਵਾਲੇ ਰੇਟ ਨੇ। ਦੁੱਧ ਕਰਮ ਵਾਲੀ ਦਾ ਬਾਈ ਨੇ 26 ਕਿਲੋ ਦੁੱਧ ਦੱਸਿਆ, ਜ਼ਿਮੀਂਦਾਰਾਂ ਤੋਂ ਆਪਣੇ ਭਰਾਵਾਂ ਤੋਂ ਘਰੇਲੂ ਤੋਂ ਲਈ ਆ।
ਠੀਕ ਹੈ।
ਚਮਕ ਦਮਕ ਇਹਦੀ ਵੀ ਦੇਖ ਲਓ, ਪੂਰੀ ਟੌਪ ਆ, ਬਰੀਡ ਬੜੀ ਸੋਹਣੀ ਆ, ਕਲਰ ਕੁਲਰ ਬਾਈ ਹਰ ਅੰਗ ਤੋਂ ਬਾਈ ਜਿੰਨੀਆਂ ਵਹਿੜਾਂ ਇੱਕ ਤੋਂ ਐਂਡ ਤੱਕ ਟੌਪ ਹੀ ਹੋਣਗੀਆਂ।
97,000 ਦੋਸਤੋ ਰੇਟ ਹੈ। ਮੋੜ ਲਾ ਬਈ।
ਕਿਉਂਕਿ ਬਾਈ ਜਿਹੜਾ ਵਧੀਆ ਜਾਨਵਰ ਆ, ਲੱਖ ਦਾ ਤਾਂ ਨਾਰਮਲ ਹੀ ਹੋ ਗਿਆ ਹੁਣ।
ਸਹੀ ਹੈ, ਮਹਿੰਗਾਈ ਵਧੀ ਹੈ ਤਾਂ ਰੇਟ ਵੀ ਪਸ਼ੂਆਂ ਦੇ ਵਧੇ।
ਬਾਕੀ ਬਾਈ ਦੇਖੋ, ਆਪਾਂ ਇਕੱਠੀਆਂ ਕਰ ਲੈਂਦੇ ਆ, ਜੇ ਆਮ ਭਰਾ ਕੋਈ ਪਿੰਡਾਂ 'ਚ ਗਾਂ ਲੱਭਣ ਵਗ ਜੇ, ਨਹੀਂ ਮਿਲਦੀ ਬਾਈ।
ਇਸ ਤੋਂ ਅੱਗੇ ਕੁਛ ਹੋਰ?
ਬੜੀ ਪਿਆਰੀ ਵਹਿੜ ਆ ਬਾਈ, ਤਿਆਰੀ ਕਰਮ ਵਾਲੀ ਨੇ ਇਦਾਂ ਦੀ ਕਰਨੀ ਆ, ਜਮਾਂ ਸਟੈਚ ਅੱਡਰ ਦੀ ਵਹਿੜ ਆ ਤੇ 10-12 ਦਿਨ ਪਏ ਨੇ, ਤਿਆਰੀ ਦੇਖਿਓ ਵੀ। ਇਹਦਾ 1.25 ਲੱਖ ਰੁਪਇਆ ਰੇਟ ਆ ਬਾਈ।
ਠੀਕ ਹੈ।
ਤੋਰ।
10 ਤੋਂ 12 ਦਿਨਾਂ ਦੀ ਹਜੇ ਕੱਚੀ।
ਚਮਕ ਦਮਕ ਬਹੁਤ ਆ ਬਾਈ। ਦੁੱਧ ਜਿਹੜਾ ਪਹਿਲਣ ਦਾ ਤਾਂ ਆਪਾਂ ਨੂੰ ਦੱਸਿਆ 30 ਕਿਲੋ ਦੁੱਧ ਦੱਸਿਆ ਬਾਈ। ਦੂਜਾ ਸੂਆ, ਵੱਡੇ ਪੂਰੇ ਟੌਪ ਦੇ ਢਾਂਚੇ ਦੀ ਆ, ਫੁੱਲ ਸਾਈਜ਼ ਤੇ ਲੇਵਾ ਜਿਹੜਾ ਬਾਈ ਇਹਨੇ ਲਾਉਣਾਗਾ, ਜਿਵੇਂ ਬਾਹਰਲੀਆਂ ਵਹਿੜਾਂ ਦੇ ਸਟੈਚ ਅੱਡਰ ਲਾਏ ਹੁੰਦੇ ਨੇ, ਉਦਾਂ ਲਾਊਗੀ।
ਕਮਾਲ ਆ ਬਈ। ਲੈ।
ਜਿੰਨੀਆਂ ਵਹਿੜਾਂ ਨੇ ਬਾਈ, ਸਾਰੀਆਂ ਚਮਕ ਦਮਕ ਵਾਲੀਆਂ ਵਹਿੜਾਂ ਨੇ।
ਇਸ ਤੋਂ ਅੱਗੇ ਪ੍ਰਦੀਪ?
ਇਹ ਵਹਿੜ ਦੇ ਬਾਈ 10 ਦਿਨ ਬਾਕੀ ਆ। ਬਹੁਤ ਪਿਆਰੀ ਵਹਿੜ ਆ ਤੇ ਹਲੇ ਤਾਂ ਮੰਨ ਕੇ 15 ਦਿਨ ਵੀ ਲੈ ਸਕਦੇ ਆ, 10 ਤਾਂ ਕਨਫਰਮ ਹੀ ਆ ਬਾਈ। ਤੋਰ ਦੇ ਪੁੱਤ ਇਹਨੂੰ ਵੀ। ਇਹ ਬਾਈ 1.35 ਦੀ ਵਹਿੜ ਦੇ ਦੇ।
ਠੀਕ ਹੈ।
ਦੁੱਧ ਵੀ ਨਾਰਮਲ ਖਰਾ ਜਾਂ ਦੁੱਧ ਮੰਨ ਕੇ 30 32 ਕਿਲੋ ਮੰਨ ਕੇ ਲੈ ਲੈ ਜਿਹੜਾ ਮਰਜ਼ੀ ਭਰਾ। ਦੇ ਜ਼ਿਆਦਾ ਦੇਣਾਗਾ। ਚੱਲ ਪੁੱਤ ਚੱਲ। ਚਮਕ ਦਮਕ ਦੇਖ ਲਓ, ਇਹ ਵੀ ਉੱਪਰੋਂ ਚੌੜੀ ਚੂੜੀ ਬਹੁਤ ਆ।
ਸੋਹਣਾ ਢਾਂਚਾ ਹੈ, ਹਵਾਨਾ ਪੂਰਾ ਜਦੋਂ ਭਰ ਗਈ ਉਦੋਂ ਬੜਾ
ਬੜਾ ਸੋਹਣਾ ਹਵਾਨਾ ਬਣਾਉਣਾ ਬਾਈ। ਆਪਾਂ ਹੁਣ ਵਾਲਾ ਰੇਟ ਦਾ ਦੱਸੀ ਜਾਂਦੇ ਆ, ਤਿਆਰੀ ਤੇ ਇਦਾਂ ਦੀ ਵਹਿੜ ਆਪਾਂ ਆਪ ਵੀ ਲਈਆਂ ਨੇ 60 65 65 ਦੀਆਂ ਵੀ। ਬਾਕੀ ਬਾਈ ਦੇਖ, ਇੱਕ ਵੀਡੀਓ ਆਈਡੀਆ ਹੁੰਦਾ ਹਨਾ ਭਰਾਵਾਂ ਨੂੰ ਦਿਖਾਉਣ ਦਾ। ਬਾਕੀ ਜਦੋਂ ਕੋਲੇ ਆਉਂਦਾ ਬਾਈ, ਤਸੱਲੀ ਕਰਦੇ ਆ ਅੱਖਾਂ ਨੂੰ ਦੇਖ ਕੇ। ਕਈ ਵਾਰ ਵਿਚਾਰ ਲੱਖ ਵਾਲੀ ਲੈਣ ਦਾ ਹੁੰਦਾ ਬਾਈ, ਦੋ ਵਾਲੀ ਵੀ ਲੈ ਜਾਂਦੇ ਆ।
ਸਹੀ। ਇਹ ਤੋਂ ਅੱਗੇ ਪ੍ਰਦੀਪ?
ਇਹਦੇ ਵੱਛੀ ਦੇ ਬਾਈ ਪਏ ਨੇ 15 ਤੋਂ 20 ਦਿਨ।
ਠੀਕ ਹੈ।
30 ਕਿਲੋ ਦੁੱਧ ਇਹਦਾ ਪਹਿਲਣ ਦਾ ਦਿੱਤਾ ਹੋਇਆਗਾ। ਢਾਂਚਾ ਬੜਾ ਪਿਆਰਾ, ਬਰੀਡ ਨਸਲ ਵਾਲਾ ਤਾਂ ਕੋਈ ਕਹਿਣਾ ਹੀ ਨਹੀਂ ਬਾਈ ਇਹਦਾ।
ਅੱਜ ਦਾ ਰੇਟ ਇਹਦਾ?
ਅੱਜ ਵਾਲਾ ਰੇਟ ਬਾਈ 1.35 ਦੇ ਦਾਂਗੇ।
1.35 ਦੀ ਅੱਜ ਦਾ ਰੇਟ।
ਕੁਆਲਿਟੀ ਦੇਖੋ ਬਾਈ ਇਹਦੀ, ਦੱਸਣ ਦੀ ਜ਼ਰੂਰਤ ਨਹੀਂ ਹੈਗੀ।
ਲੈ ਜੀ।
ਹਵਾਨਾ ਜਿੰਨਾ ਲਾਊ ਬਾਈ, ਫਿਕਸ ਲਾਊ ਜਮਾ ਐਨ। ਤਿਆਰੀ ਬੜੀ ਸੋਹਣੀ ਕਰਨੀ ਆ ਕਰਮ ਵਾਲੀ ਨੇ।
ਮੋੜ ਲਾ ਬਾਈ। ਚੰਗਾ ਢਾਂਚਾ ਹੈ।
ਕਿਉਂਕਿ ਬਾਈ ਜਿਹੜੇ ਬਰੀਡ ਵਾਲੇ ਜਾਨਵਰ ਹੁੰਦੇ ਆ, ਉਹ ਤਾਂ ਕੇਅਰ ਦੇ ਉੱਤੇ ਹੁੰਦਾ, ਦੁੱਧ ਜਿੰਨਾ ਮਰਜ਼ੀ ਬੰਦਾ ਲੈ ਲੇ।
ਇਹ ਤੋਂ ਅੱਗੇ ਪ੍ਰਦੀਪ?
ਅੱਗੇ ਵੀ ਵੈੜ ਬਾਈ ਫਾਰਮ ਚੋਂ ਲਈ ਹੈ, ਇਹਦੀ ਰਿਪੋਰਟ ਬਾਈ ਜੀ 37 38 ਕਿਲੋ ਦੁੱਧ ਹੀ ਦਿੱਤੀ ਆ ਭਰਾ ਨੇ। ਖੋਲ ਬਾਈ।
ਕਿੰਨੇ ਦਿਨ ਲਊ?
ਹਫਤਾ ਲੈ ਜੂ ਬਾਈ।
ਰੇਟ ਇਹਦਾ ਪ੍ਰਦੀਪ?
ਇਹ ਬਾਈ ਵੈੜ ਦੇ ਦਾਂਗੇ 1.70 ਦੀ ਆਪਾਂ।
ਇੱਕ
ਵੈੜ ਦਾ ਕੋਈ ਮੁੱਲ ਨਹੀਂ ਬਾਈ, ਕਰਮ ਵਾਲੀ ਦਾ ਪ੍ਰਮਾਤਮਾ ਇਹਦੀ ਉਮਰ ਲੰਬੀ ਰੱਖੇ। ਵੀ ਇਹਦਾ ਜਿਹੜੀ ਅੱਡਰ ਦੀ ਕੁਆਲਿਟੀ ਤੇ ਉੱਪਰਲਾ ਢਾਂਚਾ ਬਾਈ ਵੀ ਵੇਖਣ ਲਾਇਕ ਹੋਣਾ ਪ੍ਰਮਾਤਮਾ ਨੇ ਜਿੱਦਣ ਇਹ ਤਿਆਰੀ ਤੇ ਹੋਈ। ਜੈਨੂਅਨ ਦੁੱਧ ਦੇਣਾ ਬਾਈ, ਆਪਾਂ ਕਹਿ ਦਿੰਦੇ ਆ ਹਰੇਕ ਵੈੜ 40 ਕਿਲੋ, ਇਹ ਵੈੜ ਅਸਲ 40 ਕਿਲੋ ਦੁੱਧ ਵਾਲੀ ਆ।
ਅੰਦਰ ਨੂੰ ਲੈ ਜਾ, ਅੰਦਰ ਨੂੰ।
ਹਵਾਨਾ ਬੈਕ ਸਾਈਡ ਤੋਂ ਦੇਖ ਲਓ।
ਅੱਡਰ ਦੀ ਚੌੜਾਈ ਦੇਖੋ ਬਾਈ ਕਿੰਨੀ ਆ, ਆਪਾਂ ਜਿੱਦਾਂ ਹੱਥ ਕਰਦੇ ਹੁੰਦੇ ਆ ਇੰਨੀ ਅੱਡਰ ਦੀ ਇਹਦੀ ਚੌੜਾਈ ਆ। ਥੋੜੀ ਖੁੱਲੀ ਆਈ ਕਰਕੇ ਧੱਕਾ ਕਰਦੀ ਆ ਨਾ।
ਲਿਆ ਵੀਰੇ ਵਾਪਸ। ਹਵਾਨਾ ਅਗਾੜੀ ਵੀ ਫੁੱਲ ਆ।
ਖੜੀ ਦਿਖਾ ਦਾਂਗੇ ਬਾਈ ਇੱਥੇ, ਕਿਉਂਕਿ ਥਣਾਂ ਦਾ ਸਾਈਜ਼ ਵੀ ਬਾਈ ਇਹਦੇ ਕਿਆ ਲੱਗਿਆ। ਬਾਕੀ ਬਾਈ ਨਵੇਂ ਜਾਨਵਰ ਨੇ, ਖਿੱਚ ਕੇ ਚਲੇ ਜਾਂਦੇ ਨੇ। ਹੁਣ ਜੇ ਇਹ ਬੁੱਢੜ ਹੋਵੇ, ਇਹ ਆਪ ਹੀ ਮਸਾਂ ਤੁਰੇ। ਬੰਨ੍ਹ ਦੇ ਪੁੱਤ, ਬੰਨ੍ਹ ਕੋਈ ਨਾ ਉੱਥੇ। ਲੇਵਾ ਦੇਖ ਬਾਈ, ਆਲੇ ਦੁਆਲੇ ਕੀ ਜਿਹੜੀ ਇਹਦੀ ਕੁਆਲਿਟੀ ਲੱਗੀ ਹੈ ਲੇਵੇ ਦੀ, ਬੜੀ ਸ਼ਾਨਦਾਰ ਆ ਬਾਈ।
ਸੋ ਹੁਣ ਫੇਰ ਹਵਾਨਾ ਦੇਖ ਲਓ, ਜੋ ਤੁਰਦੀ ਹੈ ਥੋੜਾ ਜਿਹਾ ਕੇਰਾਂ ਪਸ਼ੂ ਛੋਲਾ ਤੁਰਦਾ ਹੁੰਦਾ, ਹਵਾਨੇ ਤੇ ਨਾੜਾਂ।
ਲੇਵੇ ਦੀ ਬਾਈ ਜਿਹੜੀ ਕੁਆਲਿਟੀ ਹੈ ਨਾ ਪਿਛਲੇ ਹਿੱਸੇ ਦੀ ਵੀ ਜਾਂ ਆਲੇ ਦੁਆਲਿਓਂ, ਜਿੱਦਣੇ ਕਰਮਾਂ ਵਾਲੀ ਤਿਆਰ ਹੋਈ ਵੱਖਰੀ ਦਿਸਣੀ ਆ ਬਾਈ।
ਥਣ ਦਾ ਸਾਈਜ਼।
ਐ ਮੰਨ ਲਓ ਵੀ ਪ੍ਰਮਾਤਮਾ ਦੀ ਉਮਰ ਲੰਬੀ ਰੱਖੇ ਬਾਈ, ਖਰਾ ਦੁੱਧ 40 ਕਿਲੋ ਦਊ। ਜਿਹੜੇ ਭਰਾ ਕਹਿੰਦੇ ਨੇ 40 ਕਿਲੋ ਵਾਲੀ ਲੈਣੀ ਆ, ਹੱਥੀਂ ਚਵਾਈ ਵਾਲਾ ਚਾਹੇ ਲੈ ਜੇ, ਚਾਹੇ ਮਸ਼ੀਨ ਵਾਲਾ ਲੈ ਜੇ, ਆਈ ਮਸ਼ੀਨ ਤੋਂ।
ਠੀਕ ਹੈ ਪ੍ਰਦੀਪ, ਇਹ ਤੋਂ ਅੱਗੇ ਜਿਹੜੀ ਜਰਸੀ?
ਇਹ ਜਰਸੀ ਬਾਈ ਬਸ ਕੱਲ ਆਪਾਂ ਮੱਝਾਂ ਦੇ ਨਾਲ ਦਿਖਾਈ ਸੀ। ਮਤਲਬ ਬਸ ਥੋੜੀ ਅੜੀ ਜੀ ਤੇ ਰਹਿ ਗਿਆ, ਹੁਣ ਤਾਂ ਤਿਆਰੀ ਬੜੀ ਸੋਹਣੀ ਕਰਦੀ ਆਉਂਦੀ ਆ। ਇਹਦਾ ਬਾਈ ਰੇਟ ਆਪਾਂ ਵੀਡੀਓ 'ਚ ਪਾਇਆ ਸੀ 1.17 ਦੀ, ਇਹ ਬਸ ਆਪਾਂ ਦੇ ਦਾਂਗੇ।
ਠੀਕ ਹੈ। ਸੂਆ ਇਹਦਾ ਦੂਜਾ ਦੱਸਿਆ ਸੀ?
ਦੂਜਾ ਸੂਆ ਬਾਈ।
ਠੀਕ ਹੈ। ਹੁਣ ਦਿਨ ਕਿੰਨੇ ਕੁ ਲੈ ਜੂ?
ਬਾਈ ਲੈ ਜੂ ਹਲੇ ਹਫਤਾ ਤਾਂ ਨਾਰਮਲ।
ਠੀਕ ਹੈ।
ਬਾਕੀ ਵੈੜਾਂ ਬਾਈ ਕੱਚੀਆਂ ਨੇ, ਉਹਨਾਂ ਨੂੰ ਕੱਲ੍ਹ ਨੂੰ ਦਿਖਾਉਣਾ, ਤਿਆਰੀ ਦੀ ਦਿਖਾ ਦਾਂਗੇ।
ਠੀਕ ਹੈ, ਓਕੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇਹ ਨਗ ਬਾਈ ਕੋਲ ਵਿਕਰੀ ਵਾਲੇ ਸੀ ਤੇ ਸਾਰੇ ਤੁਹਾਨੂੰ ਦਿਖਾਤੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।